ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਕੁਝ ਗੱਲਾਂ ਅਵਿਸ਼ਵਾਸੀ ਅਤੇ ਵਿਸ਼ਵਾਸੀ ਵਿੱਚ ਪਾਈਆਂ ਜਾਂਦੀਆਂ ਹਨ। ਨਵੇਂ ਸਾਲ ਵਿੱਚ ਕੁਝ ਲੋਕ ਧਰਮ ਦੇ ਕੰਮ ਕਰਦੇ ਹਨ। ਕਿਉਂ ਕਰਦੇ ਹਨ? ਕਿ ਪੂਰੇ ਸਾਲ ਅਸੀਂ ਧਰਮ ਦੇ ਕੰਮ ਕਰਦੇ ਰਹੀਏ। ਕੁਝ ਲੋਕ ਆਤਮਿਕ ਜੀਵਨ ਜਿਉਂਦੇ ਹਨ, ਕਹਿੰਦੇ ਹਨ ਅਸੀਂ ਨਵੇਂ ਸਾਲ ਪ੍ਰਾਰਥਨਾ ਦੇ ਨਾਲ ਸ਼ੁਰੂ ਕਰਾਂਗੇ, ਆਰਾਧਨਾ ਨਾਲ ਸ਼ੁਰੂ ਕਰਾਂਗੇ, ਉਪਵਾਸ ਰੱਖਾਂਗੇ ਨਵੇਂ ਸਾਲ ਵਾਲੇ ਦਿਨ, ਤਾਂ ਕਿ ਪੂਰੇ ਸਾਲ ਆਰਾਧਨਾ, ਪ੍ਰਾਰਥਨਾ, ਉਪਵਾਸ ਵਿੱਚ ਬਣੇ ਰਹੀਏ। ਇਸ ਤਰ੍ਹਾਂ ਨਹੀਂ ਹੁੰਦਾ। ਕੁਝ ਲੋਕ ਕਹਿੰਦੇ ਹਨ ਨਵੇਂ ਸਾਲ ਬਾਈਬਲ ਪੜ੍ਹਾਂਗੇ, ਕਿ ਪੂਰੇ ਸਾਲ ਬਾਈਬਲ ਪੜ੍ਹਦੇ ਰਵਾਂਗੇ, ਫਿਰ ਤਾਂ ਦੁਨੀਆ ਵਿੱਚ ਗੁਨਾਹ ਨਹੀਂ ਹੋਵੇਗਾ। ਨਵੇਂ ਸਾਲ ਵਾਲੇ ਦਿਨ ਤੋਬਾ ਕਰ ਲਓ, ਉਹ ਪਵਿੱਤਰ ਜੀਵਨ ਜੀਓ, ਤਾਂ ਕਿ ਅਸੀਂ ਪੂਰੇ ਜੀਵਨ ਵਿੱਚ ਪਵਿੱਤਰ ਰਵਾਂਗੇ। ਇਸ ਤਰ੍ਹਾਂ ਨਹੀਂ ਹੁੰਦਾ। ਸਾਡੇ ਵਿਚਾਰ ਕਈ ਵਾਰ ਬਦਲ ਜਾਂਦੇ ਹਨ, ਕਈ ਵਾਰ ਅਸੀਂ ਮੁੱਕਰ ਜਾਂਦੇ ਹਾਂ। ਜਦੋਂ ਕਲੀਸਿਆ ਗਵਾਹੀਆਂ ਦਿੰਦੀਆਂ ਹਨ ਕਿ ਇਸ ਸਾਲ ਪਰਮੇਸ਼ਵਰ ਨੇ ਆਸ਼ੀਸ਼ਾਂ ਦਿੱਤੀਆਂ, ਮੈਂ ਕਿਵੇਂ ਬਚਿਆ, ਕਿਸ ਤਰ੍ਹਾਂ ਮੇਰੇ ਉੱਪਰ ਪਰਮੇਸ਼ਰ ਦੀ ਕਿਰਪਾ ਬਣੀ ਰਹੀ, ਇਹ ਸਾਰੀਆਂ ਗੱਲਾਂ ਲੋਕ ਦੱਸਦੇ ਹਨ, ਆਪਣੀਆਂ ਆਪਣੀਆਂ ਗਵਾਹੀਆਂ ਦਿੰਦੇ ਹਨ ਅਤੇ ਪ੍ਰਭੂ ਦਾ ਧੰਨਵਾਦ ਕਰਦੇ ਹਨ। ਪਰਮੇਸ਼ਰ ਨੇ ਪੂਰੇ ਸਾਲ ਮੈਨੂੰ ਕਿਵੇਂ ਸੰਭਾਲਿਆ, ਪਰਮੇਸ਼ਵਰ ਨੇ ਮੇਰੀ ਅਗਵਾਈ ਕਿਸ ਤਰ੍ਹਾਂ ਕੀਤੀ, ਮੈਨੂੰ ਕਿਸ ਤਰ੍ਹਾਂ ਆਸ਼ੀਸ਼ ਦਿੱਤੀ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹਨ। ਇਹ ਸਹੀ ਹਨ। ਅਸੀਂ ਅੱਗੇ ਵਚਨ 'ਚ ਦੇਖਦੇ ਹਾਂ, ਜ਼ਬੂਰਾਂ ਦੀ ਪੋਥੀ 107 ਅਧਿਆਇ ਵਿੱਚ 8 ਆਇਤ ਵਿੱਚ ਦੇਖਦੇ ਹਾਂ, ਲੋਕ ਪਰਮੇਸ਼ਰ ਦੀਆਂ ਕਿਰਪਾ ਕਾਰਨ ਉਹ ਅਦਭੁਤ ਕੰਮ ਜੋ ਪਰਮੇਸ਼ਰ ਨੇ ਮਨੁੱਖ ਦੇ ਲਈ ਕੀਤਾ ਹੈ, ਅਸੀਂ ਉਸ ਦਾ ਧੰਨਵਾਦ ਕਰੀਏ। ਨਵੇਂ ਸਾਲ ਵਿੱਚ ਅੰਧ ਵਿਸ਼ਵਾਸ ਵਿੱਚ ਨਾ ਪਈਏ। ਨਵੇਂ ਸਾਲ ਵਿੱਚ ਪ੍ਰਵੇਸ਼ ਕਰਨ ਤੋਂ ਬਾਅਦ ਜਾਂ ਪਹਿਲਾਂ ਅਸੀਂ ਪਰਮੇਸ਼ਰ ਦੀ ਪ੍ਰਾਰਥਨਾ ਕਰਨੀ ਹੈ, ਆਰਾਧਨਾ ਕਰਨੀ ਹੈ, ਧੰਨਵਾਦ ਦੇਣਾ ਹੈ। ਇਸ ਲਈ ਪਰਮੇਸ਼ਵਰ ਨੇ ਬੀਤੇ ਸਾਲ ਸੰਭਾਲਿਆ, ਮੌਤ ਤੋਂ ਬਚਾਇਆ, ਅੰਧਕਾਰ ਤੋਂ ਬਚਾਇਆ, ਪਾਪਾਂ ਤੋਂ ਬਚਾਇਆ, ਨਵੇਂ ਸਾਲ ਵਿੱਚ ਪ੍ਰਵੇਸ਼ ਕਰਵਾਇਆ। ਉਸਨੇ ਮੇਰੇ ਦਿਲ ਵਿੱਚ ਧੜਕਣ ਅਤੇ ਮੇਰੇ ਸਰੀਰ ਵਿੱਚ ਸਾਹ ਦਿੱਤਾ। ਇਸ ਲਈ ਅਸੀਂ ਪ੍ਰਭੂ ਦਾ ਧੰਨਵਾਦ ਦਿੰਦੇ ਹਾਂ। ਨਵੇਂ ਸਾਲ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਬੀਤੇ ਹੋਏ ਸਾਲ ਵਿੱਚ ਪ੍ਰਭੂ ਦਾ ਧੰਨਵਾਦ ਦਿਓ। ਪਰਮੇਸ਼ਰ ਨੂੰ ਗਿਣ ਗਿਣ ਕੇ ਉਪਕਾਰ ਮੇਰੇ ਅਤੇ ਤੁਹਾਡੇ ਜੀਵਨ ਵਿੱਚ ਜੋ ਪਰਮੇਸ਼ਰ ਨੇ ਕੀਤਾ, ਉਸ ਨੂੰ ਯਾਦ ਕਰਕੇ ਧੰਨਵਾਦ ਕਰੋ। ਪਰਮੇਸ਼ਰ ਨੇ ਤੁਹਾਨੂੰ ਕਿਵੇਂ ਸੰਭਾਲਿਆ, ਇਸ ਸਾਲ ਪਰਮੇਸ਼ਰ ਨੇ ਕਿੰਨੇ ਅਦਭੁਤ ਕੰਮ ਕੀਤੇ, ਇਸ ਲਈ ਪਰਮੇਸ਼ਰ ਨੂੰ ਧੰਨਵਾਦ ਕरें। ਨਵੇਂ ਸਾਲ ਵਿੱਚ ਮੈਂ ਪ੍ਰਵੇਸ਼ ਕਰਨ ਤੋਂ ਪਹਿਲਾਂ ਨਵੇਂ ਸਾਲ ਦੀ ਪ੍ਰਾਰਥਨਾ ਕਰਨੀ ਹੈ। ਜੋ ਪੁਰਾਣਾ ਸਾਲ ਬੀਤ ਰਿਹਾ ਹੈ, ਉਸ ਲਈ ਪਰਮੇਸ਼ਰ ਨੂੰ ਧੰਨਵਾਦ ਦਿਓ। ਜੋ ਉਪਕਾਰ ਪਰਮੇਸ਼ਰ ਮਨੁੱਖ ਲਈ ਕਰਦਾ ਹੈ, ਇਸ ਲਈ ਧੰਨਵਾਦ ਦਿਓ। ਉਸ ਦੇ ਉਪਕਾਰਾਂ ਨੂੰ, ਉਸ ਦੀ ਦਇਆ ਨੂੰ ਯਾਦ ਕਰੋ। ਪੁਰਾਣੀਆਂ ਗੱਲਾਂ ਨੂੰ ਭੁੱਲ ਜਾਣਾ ਹੈ। ਨਵੇਂ ਸਾਲ ਨੂੰ ਲੋਕ ਇੱਕ ਦੂਜੇ ਤੋਂ ਮਾਫੀ ਮੰਗਦੇ ਹਨ, ਪੁਰਾਣੀਆਂ ਗੱਲਾਂ ਨੂੰ ਭੁੱਲ ਜਾਂਦੇ ਹਨ। ਕੁਝ ਗੰਦੀਆਂ ਗੱਲਾਂ ਨੂੰ ਛੱਡਣ ਲਈ ਵੀ ਪਰਮੇਸ਼ਰ ਨਾਲ ਵਾਅਦੇ ਕਰਨੇ ਆ।
ਅਤੇ ਪਰਮੇਸ਼ਰ ਦੇ ਕਰੀਬ ਆਉਣ ਦਾ ਵਾਅਦਾ ਵੀ ਕਰਨਾ ਹੈ। ਪਰਮੇਸ਼ਰ ਦੇ ਕਰੀਬ ਆ ਕੇ, ਨਜ਼ਦੀਕ ਆ ਕੇ ਜੀਵਨ ਜੀਓ। ਤੁਸੀਂ ਆਪਣੇ ਦੁਸ਼ਮਣ ਨੂੰ ਮਾਫ ਕਰ ਦੋਗੇ? ਕਿਸੇ ਦੇ ਨਾਲ ਤੁਹਾਡੀ ਦੁਸ਼ਮਣੀ ਹੁੰਦੀ ਹੈ, ਤੁਸੀਂ ਪੂਰਾ ਸਾਲ ਦੁਸ਼ਮਣੀ ਰੱਖਦੇ ਹੋ, ਆਖਰੀ ਸਾਲ ਵਿੱਚ ਮਾਫੀ ਮੰਗਦੇ ਹੋ, ਕੋਈ ਫਾਇਦਾ ਨਹੀਂ। ਕੀ ਤੁਸੀਂ ਪੁਰਾਣੇ ਸਾਲ ਪਰਮੇਸ਼ਰ ਵਿੱਚ ਨਹੀਂ ਸੀ? ਪੁਰਾਣੇ ਸਾਲ ਬਾਈਬਲ ਨਹੀਂ ਪੜ੍ਹਦੇ ਸੀ? ਪੁਰਾਣੇ ਸਾਲ ਪ੍ਰਾਰਥਨਾ ਨਹੀਂ ਕਰਦੇ ਸੀ? ਇਹਨਾਂ ਮਹੀਨਿਆਂ ਵਿੱਚ ਤੁਹਾਨੂੰ ਇਹ ਗੱਲਾਂ ਕਿਉਂ ਨਹੀਂ ਯਾਦ ਆਈ? ਕੀ ਸਾਨੂੰ ਮਾਫੀ ਮੰਗਣੀ ਚਾਹੀਦੀ ਹੈ ਅਤੇ ਦੂਸਰੇ ਵਿਅਕਤੀ ਨੂੰ ਮਾਫ ਕਰ ਦੇਣਾ ਚਾਹੀਦਾ ਹੈ? ਤੁਸੀਂ ਕਿਸੇ ਕੋਲੋਂ ਮਾਫੀ ਮੰਗਦੇ ਹੋ, ਇਹ ਚੰਗੀ ਗੱਲ ਹੈ, ਬੁਰੀ ਗੱਲ ਨਹੀਂ। ਜਦੋਂ ਅਸੀਂ ਦੁਆਵਾਂ ਪ੍ਰਾਰਥਨਾ ਵਿੱਚ ਜ਼ਿੰਦਗੀ ਗੁਜ਼ਾਰਾਂਗੇ, ਹਰ ਦਿਨ ਸਾਰਿਆਂ ਨੂੰ ਮਾਫ ਕਰਾਂਗੇ, ਇੰਨੇ ਦਿਨ ਵਿੱਚ ਅਸੀਂ ਦੁਸ਼ਮਣੀ ਰੱਖ ਨਹੀਂ ਪਾਵਾਂਗੇ। ਤੁਹਾਡੀ ਦੁਸ਼ਮਣੀ, ਤੁਹਾਡੇ ਕ੍ਰੋਧ, ਤੁਹਾਡਾ ਝਗੜਾ ਸ਼ਾਮ ਨੂੰ ਸੂਰਜ ਢਲਣ ਤੋਂ ਪਹਿਲਾਂ ਖਤਮ ਹੋ ਜਾਣਾ ਚਾਹੀਦਾ ਹੈ। ਤੁਸੀਂ ਆਪਣਾ ਕ੍ਰੋਧ ਕਦੋਂ ਖਤਮ ਕਰ ਰਹੇ ਹੋ? ਪੂਰਾ ਸਾਲ ਖਤਮ ਹੋਣ ਤੋਂ ਬਾਅਦ। ਅਸੀਂ ਚੰਗੇ ਮਸੀਹ ਹਾਂ, ਸਾਨੂੰ ਸਭ ਨੂੰ ਮਾਫ ਕਰਨਾ ਚਾਹੀਦਾ ਹੈ। ਅਸੀਂ ਪ੍ਰਭੂ ਦਾ ਧੰਨਵਾਦ ਕਰੀਏ, ਸਾਨੂੰ ਪ੍ਰਭੂ ਨੇ ਸੰਭਾਲਿਆ। ਬੀਤੀ ਹੋਈ ਘਟਨਾਵਾਂ ਨੂੰ ਯਾਦ ਨਾ ਕਰਨਾ, ਜੋ ਤੁਹਾਡੇ ਲਈ ਘਟਿਆ ਹੈ ਜਾਂ ਬੀਤ ਗਿਆ ਹੈ। ਕਿਸ ਨੇ ਤੁਹਾਡੇ ਨਾਲ ਬੁਰਾ ਕੀਤਾ, ਕਿਸ ਨੇ ਤੁਹਾਨੂੰ ਧੋਖਾ ਦਿੱਤਾ, ਇਹਨਾਂ ਗੱਲਾਂ ਨੂੰ ਯਾਦ ਕਰਕੇ ਇਸ ਘਟਨਾਵਾਂ ਨੂੰ ਲੈ ਕੇ ਨਵੇਂ ਸਾਲ ਵਿੱਚ ਪ੍ਰਵੇਸ਼ ਨਹੀਂ ਕਰਨਾ। ਸਾਡਾ ਪਿਛਲਾ ਸਾਲ ਖਰਾਬ ਹੋ ਗਿਆ, ਕਿਸੇ ਨਾਲ ਦੁਸ਼ਮਣੀ ਨਾ ਕਰੋ ਔਰ ਇਸ ਸਾਲ ਪ੍ਰਵੇਸ਼ ਨਾ ਕਰੋ ਦੁਸ਼ਮਣੀ ਕਰਕੇ। ਇਹ ਨਵਾਂ ਸਾਲ ਖਰਾਬ ਨਾ ਕਰੋ ਔਰ ਪੁਰਾਣੀ ਗੱਲਾਂ ਨੂੰ ਯਾਦ ਨਾ ਕਰੋ, ਨਵੀਆਂ ਗੱਲਾਂ ਯਾਦ ਕਰੋ। ਨਵੀਂ ਗੱਲ ਦੀ ਤਰਫ ਦੇਖੀਏ, ਨਵੇਂ ਦਰਸ਼ਨ ਪ੍ਰਾਪਤ ਕਰੀਏ, ਨਵੇਂ ਰਾਸਤਿਆਂ ਨੂੰ ਤਿਆਰ ਕਰੀਏ, ਜੀਵਨ ਵਿੱਚ ਸਫਲ ਹੋਵੋਗੇ, ਪਰਮੇਸ਼ਰ ਆਸ਼ੀਸ਼ ਦੇਵੇਗਾ। ਅਸੀਂ ਇਸ ਵਚਨ ਵਿੱਚ ਦੇਖਦੇ ਹਾਂ, ਮੂਸਾ ਰਾਸਤੇ ਵਿੱਚ ਸੀ। ਮੂਸਾ ਨੇ ਪ੍ਰਾਰਥਨਾ ਕੀਤੀ। ਮੂਸਾ ਨੇ ਆਖਿਆ, ਪ੍ਰਭੂ ਤੂੰ ਸਾਡੇ ਨਾਲ ਨਾ ਚੱਲੇ ਤਾਂ ਸਾਨੂੰ ਇੱਥੋਂ ਅੱਗੇ ਨਾ ਲੈ ਕੇ ਜਾ। ਪਰਮੇਸ਼ਰ ਨੇ ਆਖਿਆ ਸੀ, ਹੇ ਮੂਸਾ, ਮੈਂ ਤੇਰੇ ਨਾਲ ਚੱਲੂੰਗਾ, ਤੈਨੂੰ ਆਰਾਮ ਦਊਂਗਾ, ਵਿਸ਼ਰਾਮ ਦਊਂਗਾ। ਮੂਸਾ ਜਾਣਦਾ ਸੀ ਪਰਮੇਸ਼ਰ ਨਹੀਂ ਹੋਵੇਗਾ ਤਾਂ ਅਸੀਂ ਨਾਸ ਹੋ ਜਾਵਾਂਗੇ। ਅੱਗੇ ਅਸੀਂ ਦੇਖਦੇ ਹਾਂ, ਪਰਮੇਸ਼ਰ ਬਿਨਾਂ ਮਿਟ ਜਾਵਾਂਗੇ। ਪਰਮੇਸ਼ਰ ਦੇ ਬਿਨਾਂ ਸਾਡੀ ਯਾਤਰਾ ਸਫਲ ਨਹੀਂ ਹੋਵੇਗੀ। ਨਵੇਂ ਸਾਲ ਵਿੱਚ ਯਾਤਰਾ ਸਫਲ ਕਰਨਾ ਚਾਹੀਦਾ ਹੈ। ਇਹ ਪ੍ਰਾਰਥਨਾ ਕਰੋ, ਮੈਂ ਤੇ ਤੁਹਾਡੇ ਬਿਨਾਂ ਜੀ ਨਹੀਂ ਸਕਦਾ, ਫਿਰ ਤੁਸੀਂ ਸਫਲ ਹੋ ਜਾਓਗੇ। ਪ੍ਰਾਰਥਨਾ ਕਰੋ, ਪ੍ਰਭੂ ਇਸ ਨਵੇਂ ਸਾਲ ਵਿੱਚ ਤੁਸੀਂ ਮੇਰੇ ਨਾਲ ਰਵੋ। ਪੁਰਾਣੇ ਸਾਲ ਵਿੱਚ ਹੋ ਸਕਦਾ ਹੈ ਮੈਂ ਤੁਹਾਡੇ ਤੋਂ ਦੂਰ ਹੋ ਗਿਆ, ਕਈ ਵਾਰ ਮੇਰੇ ਆਤਮਿਕ ਜੀਵਨ ਵਿੱਚ ਮੈਂ ਡਿੱਗ ਪਿਆ ਹੋਵਾਂਗਾ, ਕਈ ਦਿਨਾਂ ਤੱਕ ਮੈਂ ਪ੍ਰਾਰਥਨਾ ਨਹੀਂ ਕੀਤੀ ਹੋਵੇਗੀ। ਪ੍ਰਭੂ ਤੁਸੀਂ ਮੇਰੀ ਮਦਦ ਕਰੋ ਕਿ ਹਰ ਦਿਨ ਮੈਂ ਤੁਹਾਡੇ ਪਿੱਛੇ ਚੱਲ ਸਕਾਂ। ਜਦੋਂ ਤੁਸੀਂ ਪਰਮੇਸ਼ਰ ਦੇ ਪਿੱਛੇ ਚੱਲਦੇ ਰਹੋਗੇ, ਤੁਸੀਂ ਸਫਲ ਹੁੰਦੇ ਰਹੋਗੇ, ਮਜ਼ਬੂਤ ਹੁੰਦੇ ਰਹੋਗੇ। ਯਿਸੂ ਮਸੀਹ ਇਸ ਸਾਲ ਤੁਹਾਨੂੰ ਮੁਬਾਰਕ ਬਣਾਏ, ਤੁਹਾਡੇ ਜੀਵਨ ਨੂੰ, ਤੁਹਾਡੇ ਪਰਿਵਾਰ ਨੂੰ ਸਫਲ ਬਣਾਏ, ਆਪਣੇ ਵਿੱਚ ਚਲਾਏ, ਆਤਮਿਕ ਉੱਨਤੀ ਵਿੱਚ ਤੁਹਾਨੂੰ ਚਲਾਏ। ਆਮੀਨ।